ਆਨ ਕੈ ਜਨਕ ਲੀਨੋ ਕੰਠ ਸੋ ਲਗਾਏ ਤਿਹੂੰ, ਆਦਰ ਦੁਰੰਤ ਕੈ ਅਨੰਤ ਭਾਤ ਲਏ ਹੈ। ਤਿਨਾਂ ਨੂੰ ਜਨਕ ਨੇ ਆ ਕੇ ਗਲ ਨਾਲ ਲਾ ਲਿਆ, ਬੜਾ ਆਦਰ ਕਰਕੇ ਅਤੇ ਅਨੇਕ ਤਰ੍ਹਾਂ ਨਾਲ ਸਵਾਗਤ ਕੀਤਾ। ਵੇਦ ਕੇ ਵਿਧਾਨ ਕਹਿ ਕੈ ਵਿਆਸ ਤੇ ਵਧਾਈ ਵੇਦ ਏਕ ਏਕ ਬ੍ਰਿਪ ਕੋ ਵਿਸੇਖ ਸਵਰਨ ਦੇ ਹੈ। ਵੇਦ ਦੇ ਵਿਧੀ ਨਾਲ ਵਿਆਸ ਤੋਂ ਬੇਦੀ ਬਣਵਾਈ ਅਤੇ ਇੱਕ ਇੱਕ ਬ੍ਰਾਹਮਣ ਨੂੰ ਬਹੁਤ ਬਹੁਤ ਮੋਹਰਾਂ ਦਿੱਤੀਆਂ। ਰਾਜ ਕੁਆਰ ਸਭੈ ਪਹਿਰਾਏ, ਸਿਰ ਪਾਇਨ ਤੇ ਮੋਤੀ ਮਾਨ ਕਰਕੇ ਬਰਖ ਮੇਘ ਗਏ ਹੈ। ਰਾਜਕੁਮਾਰਾਂ ਨੂੰ ਸਿਰ ਤੋਂ ਪੈਰਾਂ ਤੱਕ ਬਸਤਰ ਪਹਿਨਾਏ ਅਤੇ ਉਸ ਵੇਲੇ ਮੋਤੀਆਂ ਅਤੇ ਮਾਣਕਾਂ ਦਾ ਮੀਂਹ ਵਰ ਪਿਆ। ਦੰਤੀ ਸਵੇਤ ਦੀਨੇ ਕੇਤੇ ਸਿੰਧਲੀ ਤੁਰੇ ਨਵੀਨੇ ਰਾਜੇ ਕੇ ਕੁਮਾਰ ਤੀਨੋਂ ਵਿਆਹੇ ਕੈ ਪੱਠੇ ਹੈ। ਕਿੰਨੇ ਹੀ ਚਿੱਟੇ ਹਾਥੀ ਦਾਨ ਦਿੱਤੇ ਅਤੇ ਸਿੰਧ ਦੇਸ਼ ਦੇ ਕਿੰਨੇ ਹੀ ਨਵੇਂ ਘੋੜੇ ਦਾਨ ਦਿੱਤੇ। ਇਸ ਤਰ੍ਹਾਂ ਨਾਲ ਤਿੰਨਾਂ ਰਾਜਕੁਮਾਰਾਂ ਨੂੰ ਵਿਆਹ ਕੇ ਭੇਜਿਆ ਗਿਆ। ਦੋਦਕ ਛੰਦ। ਵਿਆਹ ਸੁਤਾ ਨਿਪ ਕੀ ਨਿਪ ਬਾਲੰ। ਰਾਜਕੁਮਾਰਾਂ ਨੇ ਰਾਜਕੁਮਾਰੀਆਂ ਨੂੰ ਵਿਆਹ ਕੇ ਮਾਗ ਵਿਦਾ ਮੁਖ ਲੀਨ ਉਤਾਲੰ, ਮੂੰਹ ਨਾਲ ਛੇਤੀ ਹੀ ਵਿਦਾਇਗੀ ਮੰਗ ਲਈ। ਸਾਜਨ ਬਾਜ ਚਲੇ ਗੱਜ ਸੁਜੰਤ, ਹਾਥੀਆਂ ਸਮੇਤ ਘੋੜਿਆਂ ਨੂੰ ਸਜਾ ਕੇ। ਏਸਨ ਏਸ ਨਰੇਸਨ ਕੇ ਜੁਤ, ਮਹਾਰਾਜਿਆਂ ਅਤੇ ਰਾਜਿਆਂ ਸਣੇ ਤੁਰ ਪਏ। ਦਾਜ ਸੁਮਾਰ ਸਕੈ ਕਰ ਕੋਨੈ, ਰਾਜੇ ਜਨਕ ਨੇ ਜੋ ਦਾਜ ਦਿੱਤਾ ਉਸ ਦੀ ਗਿਣਤੀ ਸੁਮਾਰ ਕੌਣ ਕਰ ਸਕਦਾ ਹੈ। ਬੀਨ ਸਕੈ ਬਿਧਨਾ ਨਹੀਂ ਤੋਨੈ, ਉਸ ਨੂੰ ਬ੍ਰਹਮਾ ਵੀ ਚੁਣ ਕੇ ਇਕੱਤਰ ਨਹੀਂ ਕਰ ਸਕਦਾ। ਬੇਸਨ ਬੇਸਨ ਬਾਜ ਮਹਾਮਤ, ਰੰਗਾ ਰੰਗ ਦੇ ਵੱਡੇ ਮਸਤ ਘੋੜੇ ਸਨ। ਭੇਸਨ ਭੇਸ ਚਲੇ ਗੱਜ ਗੱਜਤ, ਤਰ੍ਹਾਂ ਤਰ੍ਹਾਂ ਦੇ ਹਾਥੀ ਚਿੰਗਾੜਦੇ ਹੋਏ ਚੱਲ ਰਹੇ ਸਨ। ਬਾਜਤ ਨਾਦ ਨਫੀਰਨ ਕੇ ਗਨ, ਸ਼ੰਖ ਅਤੇ ਨਫੀਰੀਆਂ ਦੇ ਸਮੂਹ ਵੱਜਦੇ ਸਨ। ਗਾਜਤ ਸੂਰ ਪਰਮਾਥ ਮਹਾਮਨ, ਮਹਾਨ ਕਠੋਰ ਸੂਰਮੇ ਗੱਜਦੇ ਸਨ। ਔਧਪੁਰੀ ਨੀਰਾਨ ਰਹੀ ਜਬ, ਜਦੋਂ ਬਰਾਤ ਅਯੁੱਧਿਆ ਦੇ ਨੇੜੇ ਆ ਗਈ ਤਾਂ ਪ੍ਰਾਪਤ ਭਏ ਰਘੁਨੰਦ ਤਹੀਂ ਤਬ। ਰਾਮਚੰਦਰ ਉਹਨਾਂ ਦੇ ਸਵਾਗਤ ਲਈ ਪਹੁੰਚ ਗਏ। ਮਾਤਨ ਵਾਰ ਪੀਓ ਜਲ ਪਾਨੰ। ਮਾਤਾਵਾਂ ਨੇ ਆਪਣੇ ਹੱਥਾਂ ਨਾਲ ਪੁੱਤਰ ਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ। ਦੇਖ ਨਰੇਸ ਰਹੇ ਛਬ ਮਾਨੰ। ਰਾਜਾ ਵੇਖ ਕੇ ਅਤੀ ਪ੍ਰਸੰਨ ਹੋ ਗਏ। ਭੂਪ ਬਿਲੋਕਤ ਲਾਏ ਲਏ ਉਰ। ਰਾਜੇ ਦਸ਼ਰਥ ਨੇ ਵੇਖ ਕੇ ਉਹਨਾਂ ਨੂੰ ਗਲ ਨਾਲ ਲਾ ਲਿਆ। ਨਾਚਤ ਗਾਵਤ ਗੀਤ ਭਏ ਪੁਰ। ਅਤੇ ਪੁਰ ਵਾਸੀ ਨੱਚਣ ਅਤੇ ਗੀਤ ਗਾਉਣ ਲੱਗੇ। ਭੂਪਜ ਵਿਆਹੇ ਜਬੈ ਗ੍ਰਹਿ ਆਏ। ਰਾਜਕੁਮਾਰ ਵਿਆਹ ਕੇ ਜਦੋਂ ਘਰ ਆਏ। ਬਾਜਤ ਭਾਤ ਅਨੇਕ ਬਧਾਏ। ਤਾਂ ਅਨੇਕਾਂ ਤਰ੍ਹਾਂ ਦੇ ਸਾਦੀਆਨੇ ਵੱਜਣ ਲੱਗੇ। ਤਾਤ ਬਸਿਸ਼ਟ ਸੁਮ੍ਰਿਤ ਬੁਲਾਏ। ਪਿਤਾ ਨੇ ਵਸ਼ਿਸ਼ਟ ਅਤੇ ਵਿਸ਼ਵਾਮਿੱਤਰ ਨੂੰ ਬੁਲਾਇਆ। ਔਰ ਅਨੇਕ ਤਹਾਂ ਰਿਖ ਆਏ। ਅਤੇ ਹੋਰ ਵੀ ਅਨੇਕਾਂ ਰਿਸ਼ੀ ਉੱਥੇ ਆ ਗਏ। ਘੋਰ ਉਠੀ ਕਹਿਰਾਏ ਘਟਾ ਤਬ। ਤਦੋਂ ਭਿਆਨਕ ਘਟਾ ਚੜ੍ਹ ਕੇ ਗਰਜਣ ਲੱਗੀ। ਚਾਰੋਂ ਦਿਸ ਦਿਗ ਦਾਹ ਲਖਿਓ ਸਭ। ਅਤੇ ਚੋਹਾਂ ਪਾਸੇ ਭਿਆਨਕ ਅੱਗ ਲੱਗੀ ਹੋਈ ਸਭ ਨੇ ਵੇਖੀ। ਮੰਤਰੀ ਮਿੱਤਰ ਸਭੇ ਅਕੁਲਾਨੇ। ਸਾਰੇ ਮੰਤਰੀ ਅਤੇ ਮਿੱਤਰ ਵੇਖ ਕੇ ਘਬਰਾ ਗਏ। ਭੂਪਤ ਸਿਉ ਇਹ ਭਾਤ ਬਖਾਨੇ। ਅਤੇ ਰਾਜਾ ਦਸ਼ਰਥ ਨੂੰ ਇਸ ਤਰ੍ਹਾਂ ਕਹਿਣ ਲੱਗੇ। ਹੋਤ ਉਤਪਾਤ ਬੜੇ ਸੁਣ ਰਾਜਨ। ਹੇ ਰਾਜਨ ਸੁਣੋ, ਵੱਡੇ ਵੱਡੇ ਉਪਦਰਵ ਹੋ ਰਹੇ ਹਨ। ਮੰਤਰ ਕਰੋ ਰਿਖ ਜੋਰ ਸਮਾਜਨ। ਰਿਸ਼ੀ ਸਮਾਜ ਨੂੰ ਇਕੱਠਾ ਕਰਕੇ ਇਸ ਗੱਲ ਦਾ ਵਿਚਾਰ ਕਰੋ। ਬੋਹਲੋ ਬਿਪ ਬਿਲੰਬ ਨਾ ਕੀਜੈ। ਦੇਰ ਨਾ ਕਰੋ ਅਤੇ ਬ੍ਰਾਹਮਣਾਂ ਨੂੰ ਸੱਦ ਲਵੋ। ਹੈ ਕ੍ਰਿਤ ਜਗ ਆਰੰਭਨ ਕੀਜੈ। ਅਸ਼ਵਮੇਧ ਯੱਗ ਸ਼ੁਰੂ ਕਰ ਦਿਓ। ਆਇਸ ਰਾਜ ਦਇਓ ਤਤਕਾਲਹਿ। ਰਾਜੇ ਨੇ ਤੁਰੰਤ ਹੁਕਮ ਦਿੱਤਾ। ਮੰਤਰ ਸੋ ਮਿੱਤਰ ਹੈ ਬੁੱਧ ਬਿਸਾਲੈ। ਵਿਸ਼ਾਲ ਬੁੱਧੀ ਵਾਲੇ ਮੰਤਰੀਆਂ ਅਤੇ ਮਿੱਤਰਾਂ ਨੇ ਕਿਹਾ, ਹੈ ਕ੍ਰਿਤ ਜਗ ਆਰੰਭਨ ਕੀਜੈ। ਅਸ਼ਵਮੇਧ ਯੱਗ ਛੇਤੀ ਆਰੰਭ ਕੀਤਾ ਜਾਏ। ਆਇਸ ਬੇਗ ਨਰੇਸ ਕਰੀਜੈ। ਇਸ ਲਈ ਹੇ ਰਾਜਨ, ਜਲਦੀ ਆਗਿਆ ਕੀਤੀ ਜਾਏ। ਬੋਲ ਬੜੇ ਰਿਖ ਲੀਨ ਮਹਾ ਦਿਜ। ਵੱਡੇ ਰਿਸ਼ੀ ਅਤੇ ਮਹਾਪੰਡਤ ਸੱਦ ਲਏ। ਹੈ ਤਿਨ ਬੋਲ ਲਿਓ ਜੁਤ ਰਿਤਜ।
ਉਹਨਾਂ ਨੇ ਘੋੜੇ ਸਮੇਤ ਰਿਤਜ ਯੱਗ ਕਰਾਉਣ ਵਾਲੇ ਪੰਡਤ ਬੁਲਾ ਲਏ। ਪਾਵਕ ਕੁੰਡ ਖੁਦਿਓ ਤਿਹ ਔਸਰ। ਅਗਨ ਕੁੰਡ ਉਸ ਵੇਲੇ ਪੁੱਟਿਆ ਗਿਆ। ਗਾਢੈ ਖੰਭ ਤਹਾਂ ਧਰਮ ਧਰ। ਉੱਥੇ ਹੀ ਧਰਤੀ ਵਿੱਚ ਧਰਮ ਖੰਭਾ ਗੱਡ ਦਿੱਤਾ ਗਿਆ। ਛੁਰ ਲਿਓ ਹੈ ਸਾਰੈ ਤੇ ਹੈ। ਘੋੜਸ਼ਾਲਾ ਹੈ ਸਾਰ ਤੋਂ ਘੋੜਾ ਖੋਲ ਲਿਆ। ਅਸਿਤ ਕਰਨ ਭਰਪਾਸਤ ਕੇਕੈ। ਜਿਸ ਦੇ ਕਾਲੇ ਕੰਨ ਸਨ ਅਤੇ ਸਰੀਰ ਦੀ ਆਭਾ ਨੀਲੀ ਸੀ। ਦੇਸਨ ਦੇਸ ਨਰੇਸ ਦਏ ਸੰਗ। ਦੇਸ਼ਾਂ ਦੇਸ਼ਾਂ ਦੇ ਰਾਜੇ ਉਸ ਦੇ ਨਾਲ ਕਰ ਦਿੱਤੇ। ਸੁੰਦਰ ਸੂਰ ਸੁਰੰਗ ਸੁਭੈ ਅੰਗ। ਜਿਹੜੇ ਸੁੰਦਰ ਸੂਰਮੇ ਸਨ ਅਤੇ ਸੁੰਦਰ ਅੰਗਾਂ ਨਾਲ ਸ਼ੋਭਦੇ ਸਨ। ਸਮਾਨਕਾ ਛੰਦ। ਨਰੇਸ਼ ਸੰਗ ਕਹਿ ਦੇ। ਰਾਜੇ ਘੋੜੇ ਦੇ ਨਾਲ ਕਰ ਦਿੱਤੇ। ਪਰਬੀਨ ਬੀਨ ਕਹਿ ਲਏ। ਉਹਨਾਂ ਨੇ ਚੁਣ ਚੁਣ ਕੇ ਸੂਰਮੇ ਨਾਲ ਲੈ ਲਏ। ਸਨਦ ਬੱਧ ਹੋਏ ਚਲੇ। ਜੋ ਸ਼ਸਤਰ ਨਾਲ ਸੁਸੱਜਿਤ ਸਨ। ਸੋ ਬੀਰ ਬੀਰ ਹਾ ਭਲੇ ਅਤੇ ਸ਼ੂਰਵੀਰਾਂ ਨੂੰ ਮਾਰਨ ਵਾਲੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।